ਕਰ ਦਈਏ ਓਕੇ?
ਹਾਂਜੀ ਸਰ।
ਓਕੇ। ਮਾਨਯੋਗ D G P Punjab, D I G border range ਦੀ ਰਹਿਨੁਮਾਈ ਹੇਠ ਬਟਾਲਾ ਪੁਲਿਸ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਇੱਕ ਕਾਤਿਲਾਨਾ ਹਮਲੇ ਨੂੰ ਬਟਾਲਾ ਪੁਲਿਸ ਨੇ ਨਾਕਾਮ ਕਰਦੇ ਹੋਏ ਚਾਰ ਮੁਲਜ਼ਮ ਗ੍ਰਿਫਤਾਰ ਕਰਤੇ ਔਰ ਇਹਦੇ 'ਚ ਹਥਿਆਰ ਵੀ ਬਰਾਮਦ ਅ, ਕਰ ਲਏ। ਬੇਸਿਕਲੀ ਦੋ ਅਪ੍ਰੈਲ ਅ, ਨੂੰ ਅ, ਜਿਹੜਾ ਸਾਡਾ ਫਤਿਹਗੜ੍ਹ ਅ, ਚੂੜੀਆਂ ਸਬ ਡਿਵੀਜ਼ਨ ਹੈ, ਉੱਥੇ ਪੁਲਿਸ ਨੂੰ ਇਨਫੋਰਮੇਸ਼ਨ ਸੀਗੀ based on both human int and technical input ਸੀਗੀ। ਉਸ ਇਨਫੋਰਮੇਸ਼ਨ ਤੇ ਬੇਸਿਸ ਤੇ ਇਹਨਾਂ ਨੇ ਇੱਕ ਮੋਟਰਸਾਈਕਲ ਨੂੰ ਇੰਟਰਸੈਪਟ ਕਰ ਲਿਆ, ਤਾਂ ਉੱਥੇ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ। ਉਹਦੇ 'ਚ ਇੱਕ ਦਾ ਦਾ ਨਾਮ ਸੀਗਾ ਅਬੀ ਮਸੀਹ ਐਂਡ ਦੂਜੇ ਦਾ ਨਾਮ ਸੀਗਾ ਇੰਦਰਸ ਮਸੀਹ। ਉਦੋਂ ਇਹਨਾਂ ਕੋਲ ਇੱਕ ਮੈਗਜ਼ੀਨ ਐਂਡ ਕੁਝ ਰੋਂਦ ਬਰਾਮਦ ਹੋਏ ਸੀਗੇ। ਜਦੋਂ ਅ, ਇਹ ਰਿਕਵਰੀ ਹੋਈ, ਇਨੀਸ਼ੀਅਲੀ ਅਸੀਂ ਆਰਮਜ਼ ਐਕਟ ਦੇ ਵਿੱਚ ਪਰਚਾ ਦੇਤਾ। ਤਾਂ ਡਿਊਰਿੰਗ ਪੁੱਛਗਿੱਛ ਫਿਰ ਜਦੋਂ ਅਸੀਂ ਇਹਨਾਂ ਨੂੰ ਕੁਐਸਚਨਿੰਗ ਕੀਤੀ, ਤਾਂ ਉਹਦੇ ਵਿੱਚ ਪ੍ਰੋਪਰ ਇੱਕ ਕਨਸਪੀਰੇਸੀ ਸਾਹਮਣੇ ਆਈ। ਤਾਂ ਇਹਦੇ ਵਿੱਚ ਬੇਸਿਕਲੀ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਇੱਕ ਅ, ਦੁਕਾਨਦਾਰ ਹੈ ਬੌਬੀ ਨਾਮ ਦਾ। ਤਾਂ ਉਸ ਦੁਕਾਨਦਾਰ ਦੇ ਉੱਤੇ ਇੱਕ ਬਾਹਰ ਬੈਠਾ ਇੱਕ ਕ੍ਰਿਮੀਨਲ ਹੈ ਜੀਵਨ ਫੌਜੀ, ਉਸਨੇ ਪਹਿਲਾਂ ਵੀ ਦੋ ਤਿੰਨ ਵਾਰੀ ਹਮਲੇ ਕਰਾਈ ਹੈ ਸੋ ਔਰ ਐਕਸਟੋਰਸ਼ਨ ਦੇ ਪੈਸੇ ਮੰਗਦਾ ਸੀਗਾ। ਤਾਂ ਐਤਕੀ ਵੀ ਅ, ਜਦੋਂ ਪਿੱਛੇ ਉਹ ਸਫਲ ਨਹੀਂ ਹੋਏ, ਤਿੰਨ ਅ, ਮੁਕੱਦਮੇ ਪਹਿਲਾਂ ਵੀ ਉਹਦੇ ਵਿੱਚ ਦਰਜ ਹੈਗੇ ਨੇ। ਇੱਕ ਉਨਾਨਵੇਂ ਅ, ਨੰਬਰ ਮੁਕੱਦਮਾ ਦੋ ਹਜ਼ਾਰ ਤੇਈ ਦਾ, ਅ, ਇੱਕ ਇਕਤਾਲੀ ਨੰਬਰ ਮੁਕੱਦਮਾ ਹੈ ਦੋ ਹਜ਼ਾਰ ਚੌਵੀ ਦਾ, ਇੱਕ ਛਿਆਨਵੇਂ ਇਹ ਵੀ ਦੋ ਹਜ਼ਾਰ ਚੌਵੀ ਦਾ। ਤਾਂ ਪਹਿਲਾਂ ਵੀ ਤਿੰਨ ਵਾਰੀ ਉਸ ਦੁਕਾਨ ਤੇ ਹਮਲੇ ਹੋ ਚੁੱਕੇ ਨੇ। ਤਾਂ ਚੌਥੀ ਵਾਰੀ ਅ, ਜੀਵਨ ਫੌਜੀ ਨੇ ਅ, ਇਹ ਸ਼ਡਯੰਤਰ ਰਚਾ ਸੀਗਾ। ਤਾਂ ਇਹਦੇ ਵਿੱਚ ਇੱਕ ਬੰਦਾ ਹੈ ਇੱਕ ਸੁਖਨੂਰ ਸੂਬਾ, ਉਹਨੂੰ ਰੋਪ ਇਨ ਕੀਤਾ ਸੀਗਾ। ਤਾਂ ਉਹਨੂੰ ਕਿਹਾ ਸੀਗਾ ਕਿ ਤੁਸੀਂ ਮੈਨੂੰ ਇੱਕ ਮੋਡਿਊਲ ਦੇ ਦਿਓ, ਇੱਕ ਸ਼ੂਟਿੰਗ ਮੋਡਿਊਲ ਦੇ ਦਿਓ। ਤਾਂ ਇਹ ਜਿਹੜਾ ਸੁਖਨੂਰ ਸੂਬਾ ਹੈ, ਇਹਨਾਂ ਨੇ ਅਬੀ ਔਰ ਇੰਦਰਸ ਨੂੰ ਰਿਕਰੂਟ ਕਰ ਲਿਆ ਸੀਗਾ to carry out shooting at the shop. ਤਾਂ ਜਦੋਂ ਇਹ ਫੜੇ ਗਏ, ਇੱਕ ਤਾਂ ਇਹਨਾਂ ਨੇ ਆਪਣਾ ਕਨੈਕਸ਼ਨ ਸੂਬੇ ਦੇ ਨਾਲ ਉਹ ਸਾਹਮਣੇ ਆਇਆ, ਤਾਂ ਕਿ ਇੰਸਟਾਗ੍ਰਾਮ ਦੇ ਦੇ, ਅ, ਦੇ ਉੱਤੇ ਉਹ- ਉਹਦੇ ਨਾਲ ਗੱਲ ਹੋ ਰਹੀ ਸੀਗੀ। ਫਰਦਰ ਇਹ ਜਿਹੜਾ ਇਹਨਾਂ ਕੋਲ ਮੈਗਜ਼ੀਨ ਬਰਾਮਦ ਹੋਏ, ਬਾਅਦ ਚ ਹਥਿਆਰ ਵੀ ਬਰਾਮਦ ਹੋਏ, ਇਹ ਇਹਨਾਂ ਨੇ ਇੱਕ ਗਗਨਦੀਪ ਕਰਕੇ ਬੰਦਾ ਹੈ, ਉਹਦੇ ਕੋਲੋਂ ਲੈ ਲਿਆ ਸੀਗਾ। ਉਹ ਗਗਨਦੀਪ ਇੱਕ ਜਦੋਂ ਬਾਅਦ ਚ ਗ੍ਰਿਫਤਾਰ ਹੋਇਆ, ਉਹ 'ਚ ਇਹ ਪਤਾ ਲੱਗਾ ਕਿ ਇਹ ਡਾਇਰੈਕਟ ਟੱਚ ਸੀਗਾ ਜੀਵਨ ਅ, ਫੌਜੀ ਦੇ, ਤਾਂ ਉਹਦੇ ਨਾਲ ਡਾਇਰੈਕਟ ਗੱਲਬਾਤ ਕਰਦਾ ਸੀਗਾ। ਤਾਂ ਜੀਵਨ ਫੌਜੀ ਦੇ ਕਹਿਣ ਤੇ ਗਗਨਦੀਪ ਨੇ ਇਹ ਜਿਹੜਾ ਸ਼ੂਟਿੰਗ ਮੋਡਿਊਲ ਹੈ, ਇਹਨਾਂ ਨੂੰ ਵੈਪਨਸ ਪ੍ਰੋਵਾਈਡ ਕਰਾਏ ਸੀਗੇ। ਤਾਂ ਇਸ ਕੇਸ ਦੇ ਵਿੱਚ ਫਰਦਰ ਕੁਐਸਚਨਿੰਗ ਕਰਦੇ ਹੋਏ, ਤਫਤੀਸ਼ ਕਰਦੇ ਹੋਏ, ਇੱਕ ਹੋਰ ਐਂਟੀਟੀ ਹੈ ਅਮਰਪ੍ਰੀਤ ਕੁਮਾਰ, ਉਹਨੂੰ ਵੀ ਬਟਾਲਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹਨੇ ਦੋ ਅਪ੍ਰੈਲ ਨੂੰ ਉਸ ਦੁਕਾਨ ਤੇ ਉੱਤੇ ਜਾ ਕੇ ਰੇਕੀ ਕੀਤੀ ਸੀਗੀ। This is one day before the visit of Honourable Governor. ਤਾਂ ਇਹ ਬਹੁਤ ਚੰਗਾ ਕੰਮ ਹੋਇਆ। ਤਾਂ ਆਪਰੇਸ਼ਨ ਨੂੰ ਓਵਰਆਲ ਲੀਡ ਕਰ ਰਹੇ ਸੀਗੇ ਸਾਡੇ ਐਸਪੀਡੀ ਸਾਹਿਬ, ਡੀਐਸਪੀ ਫਤਿਹਗੜ੍ਹ ਚੂੜੀਆਂ, ਇਵਨ ਜਿਹੜੀ ਸਾਡੀ ਡੇਰੇ ਵਾਲੀ ਟੀਮ ਹੈ, D S P concerned and S H O concerned, ਉਹ ਵੀ ਇਹਦੇ 'ਚ ਸ਼ਾਮਿਲ ਸੀਗੇ, ਸਾਡਾ ਜਿਹੜਾ ਸੀਆਈਏ ਸਟਾਫ ਹੈ। ਤਾਂ ਇਹਦੇ 'ਚ ਹੁਣ ਤੱਕ ਜਿਹੜੀ ਰਿਕਵਰੀਜ਼ ਹੋਈਆਂ ਹੈ, ਦੋ ਪਿਸਟਲ ਅਸੀਂ ਇਹਦੇ 'ਚ ਰਿਕਵਰ ਕਰ ਲਏ ਹੈ, ਕੁਝ ਮੈਗਜ਼ੀਨਸ ਰਿਕਵਰ ਹੋਏ ਹੈ ਐਂਡ ਰੌਂਦ ਵੀ ਬਰਾਮਦ ਹੋਏ ਹੈ। ਤਾਂ ਪਰਚਾ ਜਿਹੜਾ ਸ਼ੁਰੂ ਚ ਆਰਮਜ਼ ਐਕਟ ਦੇ ਵਿੱਚ ਅਸੀਂ ਦਰਜ ਕਰ ਲਿਆ ਸੀਗਾ, ਉਹਦੇ ਵਿੱਚ ਮੁਤਲਕਾ ਜਿਹੜੇ ਸੈਕਸ਼ਨਸ ਹੈ ਬੀਐਨਐਸ ਦੇ, ਪਚਵੰਜਾ, ਇਕਾਹਠ ਸਬਸੈਕਸ਼ਨ ਦੋ, ਸੈਕਸ਼ਨ ਤਿੰਨ ਸਬਸੈਕਸ਼ਨ ਪੰਜ ਔਰ ਇੱਕ ਸੌ ਗਿਆਰਾਂ, ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦਾ ਇੱਕ ਸੈਕਸ਼ਨ ਹੁੰਦਾ ਹੈ ਬੀਐਨਐਸ ਦੇ ਵਿੱਚ, ਉਹ ਅਸੀਂ ਇਹਦੇ 'ਚ ਇਨਵੋਕ ਕੀਤਾ ਹੈਗਾ। ਇਹਦੇ ਵਿੱਚ ਗੌਰ ਤਲਬ ਗੱਲ ਇਹ ਹੈ ਕਿ ਪਿੱਛੇ ਵੀ ਇਹਨੇ ਤਿੰਨ ਇਨਸੀਡੈਂਟਸ ਉੱਥੇ ਕਰਾਏ ਸੀਗੇ। ਆਲ ਥ੍ਰੀ ਟਾਈਮਸ ਜਿਹੜੇ ਬੰਦੇ ਉਹਦੇ 'ਚ ਸ਼ਾਮਿਲ ਸੀਗੇ, ਉਹ ਬਟਾਲਾ ਪੁਲਿਸ ਨੇ ਟਰੇਸ ਕਰ ਲਿਆ ਐਂਡ ਉਹਦੇ 'ਚ ਇੱਕ ਆਧੇ ਕੁਝ ਕੇਸਿਸ ਦੇ ਵਿੱਚ ਐਨਕਾਊਂਟਰ ਵੀ ਹੋਏ। ਤਾਂ ਕੋਈ ਵੀ ਕੇਸ ਅਨਟਰੇਸ ਨਹੀਂ ਰਹਾ। ਇਹ ਵਾਲਾ ਅਸੀਂ ਵਾਰਦਾਤ ਹੋਣ ਤੋਂ ਪਹਿਲਾਂ ਹੀ ਅ, ਰੋਕ ਲਿਆ। ਅ, ਤਾਂ ਇਹਦੇ ਵਿੱਚ ਜਦੋਂ ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਸਾਹਮਣੇ ਆਈ, ਜਿਹੜੇ ਗਰਾਊਂਡ ਤੇ ਮੋਡਿਊਲਸ ਇਹ ਰਿਕਰੂਟ ਕਰਦੇ ਹੈ ਤਾਂ ਉਹਨਾਂ ਨੂੰ ਗੁੰਮਰਾਹ ਕਰਦੇ ਹੈ, ਕੋਈ ਲਾਲਚ ਦਿੰਦੇ ਹੈ, ਤਾਂ ਮੇਰੇ ਵੱਲੋਂ ਇਹ ਮੈਸੇਜ ਵੀ ਹੋਗਾ ਸਾਰੇ ਅ, ਨੌਜਵਾਨਾਂ ਨੂੰ ਕਿ ਇਹੋ ਜਿਹੇ ਜਿਹੜਾ ਇਹ ਬਹਿਕਾਵਾ ਹੈ ਜਾਂ ਇਹ ਜਿਹੜੀ ਲਾਲਚ ਬੰਦੇ ਦਿੰਦੇ ਹੈ, ਇਹਦੇ 'ਚ ਕੁਝ ਹਾਸਿਲ ਨਹੀਂ ਹੁੰਦਾ। ਪਿੱਛੇ ਜਿੰਨੀ ਵੀ ਵਾਰਦਾਤਾਂ ਹੈਗੀਆਂ, ਉਹਦੇ ਵਿੱਚ ਸਾਰੇ ਮੁਲਜ਼ਮ ਜੇਲ੍ਹ ਦੇ ਵਿੱਚ।
ਇਹ ਚਾਰਾਂ ਦਾ ਆਪਸ ਚ ਲਿੰਕ ਕਿੱਦਾਂ ਬਣਿਆ?
ਇਹ ਇਹਦੇ ਵਿੱਚ ਬੇਸਿਕਲੀ ਤਿੰਨ ਮੋਡਿਊਲ ਹੈ। ਅ, ਇੱਕ ਸ਼ੂਟਿੰਗ ਮੋਡਿਊਲ ਸੀਗਾ, ਇੱਕ ਜਿਹਨੇ ਵੈਪਨ ਪ੍ਰੋਵਾਈਡ ਕਰਾ ਲਏ ਤੇ ਜਿਹੜਾ ਤੀਜਾ ਹੈ ਉਹਨੇ ਰੈਕੀ ਕਰ ਲਈ। ਜਿਹੜਾ ਰੈਕੀ ਵਾਲਾ ਔਰ ਜਿਹੜਾ ਜਿਹਨੇ ਵੈਪਨ ਪ੍ਰੋਵਾਈਡ ਕਰਾ ਲਏ, ਉਹ ਡਾਇਰੈਕਟ ਟੱਚ ਸੀਗੇ ਜੀਵਨ ਫੌਜੀ ਚ ਦੇ ਨਾਲ। ਜਿਹੜਾ ਸ਼ੂਟਿੰਗ ਮੋਡਿਊਲ ਹੈ, ਉਹ ਆਪਰੇਟ ਕਰ ਰਿਹਾ ਸੀਗਾ ਸੂਬਾ। ਸੂਬਾ ਵੀ ਇੱਕ ਕ੍ਰਿਮੀਨਲ ਹੈ, ਇਹ ਵੀ ਬਾਹਰ ਬੈਠਾ ਹੈ। ਤਾਂ ਇਹ ਜੀਵਨ ਫੌਜੀ ਦੇ ਕਹਿਣ ਤੇ ਹੀ ਇਹ ਸਾਰਾ ਕਰਾ ਰਿਹਾ ਸੀਗਾ।
ਇਹਨਾਂ ਦੀ ਏਜ ਕਿੰਨੀ ਹੈਗੀ ਸਰ?
ਇਹ ਯੰਗ ਹੈ, ਅ, ਵੀਹ ਟੂ ਪੱਚੀ ਇਹਨਾਂ ਦੀ ਏਜ ਹੈਗੀ।
ਸਰ, ਇੱਕ ਦੇ ਵਿੱਚੋਂ ਥੋੜੀ ਏਜ ਹੀ ਲੱਗਦਾ ਪਿਆ ਜਿਹੜੇ ਇਹ।
ਨਹੀਂ, ਰਫਲੀ ਇੰਨੀ ਹੀ ਏਜ ਹੈ, ਬਾਕੀ ਐਗਜ਼ੈਕਟ ਤੁਹਾਨੂੰ ਦੱਸ ਦਿੰਦੇ ਹਾਂ।
ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈ ਜਿਹੜੇ ਚਾਰ ਫੜੇ?
ਇਹਨਾਂ ਦਾ ਬ- ਬਾਕੀ ਉਹ ਆਪਾਂ ਡਿਟੇਲ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ।
ਸਰ, ਇਹਨੇ ਕਿਹੜਾ ਦਿਨ ਚੂਜ਼ ਕੀਤਾ ਸੀ ਵੈਸੇ ਆਪਣਾ ਵਾਰਦਾਤ ਨੂੰ?
ਸੈਕੰਡ ਅਪ੍ਰੈਲ, ਇਹ ਤਿੰਨ ਅਪ੍ਰੈਲ ਨੂੰ ਮਾਨਯੋਗ ਗਵਰਨਰ ਸਾਹਿਬ ਦਾ ਵਿਜ਼ਿਟ ਸੀਗਾ, ਉਸ ਤੋਂ ਪਹਿਲਾਂ ਇੱਕ ਦਿਨ। ਉਹਦੇ ਨਾਲ ਕਾਫੀ ਡਿਸਟਰਬੈਂਸ ਵੀ ਹੋ ਸਕਦੀ ਸੀਗੀ ਉੱਥੇ।
ਸਰ, ਇਹ ਜਿਹੜਾ ਬੌਬੀ ਹੈ, ਇਹ ਉਹੀ ਇੰਸੀਡੈਂਟ ਹੈ ਜਿਹੜਾ ਡੇਰੇ ਦੇ ਵਿੱਚ ਅਹ, ਸ਼ਾਇਦ ਲੋਹੜੀ ਵਾਲੀ ਰਾਤ ਕੀ ਹੋਇਆ ਹੈ ਇਹ?
ਜਿਹੜਾ ਉੱਥੇ ਇੱਕ ਧਰਮਕੋਟ ਰੰਧਾਵਾ ਪਿੰਡ ਹੈ, ਤਾਂ ਉੱਥੇ ਪਿੱਛੇ ਵੀ ਇਹਨੇ ਇਨਸੀਡੈਂਟਸ
ਧਰਮ।
ਉਹਦੇ ਤੋਂ ਪਹਿਲੇ ਦੋ ਵਾਰੀ ਦੋ ਵਾਰੀ ਹੋਇਆ ਉੱਥੇ ਮੇਰੇ
ਕਰਾਏ ਸੀਗੇ। ਹਾਂਜੀ, ਤਿੰਨ ਵਾਰੀ।
ਹਾਰਡਵੇਅਰ।
ਹਾਂ, ਆਰਟ, ਹਾਂ,
ਹਾਰਡਵੇਅਰ।
ਹਾਰਡਵੇਅਰ ਦੀ।
ਆਰਟੀ ਆਰਟੀ ਹਾਰਡਵੇਅਰ ਵਾਲਾ।
ਹਾਰਡਵੇਅਰ ਵਾਲੇ ਐਨਕਾਊਂਟਰ ਵੀ ਹੋਇਆ ਸੀ ਜਿਹੜਾ।
ਬਿਲਕੁਲ ਹੋਇਆ ਸੀ।